ਅਸੀਂ ਸਾਰਿਆਂ ਨੇ ਸਾਂਝੇ ਤੌਰ ਤੇ ਇਕੱਠੇ ਹੋ ਕੇ ਅਸੀਂ ਜਦ- ਜਿੱਦਾਂ ਅਸੀਂ ਫੈਸਲੇ ਲੈਂਦੇ ਸੀਗੇ, ਤੇ ਹੁਣ ਵੀ ਮੈਂ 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 ਸਮਝਦਾ ਕਿ ਵੀ ਜਿੱਦਾਂ ਦੋ ਸਾਲ ਪਹਿਲਾਂ ਅਨੰਦਪੁਰ ਸਾਹਿਬ ਦੇ ਵਿੱਚ ਦਲਜੀਤ ਬਿੱਟੂ ਨੇ ਇੱਕ ਕਰਾਇਆ ਸੀਗਾ ਤੇ ਪਿਛਲੇ ਸਾਲ ਮੰਧੀਰ ਨੇ ਕਰਾਇਆ ਸੀਗਾ ਆਪਣੇ ਨਵਾਂ ਸ਼ਹਿਰ ਦੇ ਵਿੱਚ। ਇੱਕ ਸਿਸਟਮ ਨੂੰ, ਜਿਹੜਾ ਸਾਡਾ ਸਟਰਕਚਰ ਸਿਸਟਮ ਅਸੀਂ ਭੁੱਲ ਗਏ ਆ, ਅਸੀਂ ਉਨ ਉਸ ਨੂੰ ਇਸ- ਉ- ਉਜਾਗਰ ਕਰਨ ਦੀ ਲੋੜ ਹੈ ਕਿ ਕਿੱਦਾਂ ਫੈਸਲੇ ਕੌਮ ਨੂੰ ਲੈਣੇ ਚਾਹੀਦੇ ਨੇ, ਕੌਮੀ ਫੈਸਲੇ ਕਿੱਦਾਂ ਹੋਣੇ ਚਾਹੀਦੇ ਨੇ। ਉੱਥੇ ਇੱਕ ਜਦੋਂ ਉੱਥੇ ਅਸੀਂ ਬੈਠੀਏ, ਪਹਿਲੀ ਗੱਲ ਤੇ ਫ- ਪਹਿਲੀ ਗੱਲ ਤੇ ਹੈਗੀ ਕਿ ਹੁਣ ਅੱਜ ਕੱਲ੍ਹ ਕੀ ਹੁੰਦਾ ਹੈ ਕਿ ਤੁਸੀਂ ਮੀਟਿੰਗਾਂ 'ਚ ਜਾਂਦੇ ਹੋ, ਤੁਹਾਡਾ ਜਿਹੜਾ ਰੈਜ਼ੋਲੂਸ਼ਨ ਹੈ ਨਾ, ਉਹ ਤੋਂ ਪਹਿਲਾਂ ਇਹਨਾਂ ਨੇ ਤਿਆਰ ਕੀਤਾ ਹੁੰਦਾ ਹੈ ਕਿ ਜੀ ਅਸੀਂ ਮੀਟਿੰਗ ਦੇ ਅਖੀ- ਅਖੀਰ 'ਚ ਅਸੀਂ ਆਹ ਰੈਜ਼ੋਲੂਸ਼ਨ ਪੜ੍ਹ ਦੇਣਾ ਤੇ ਬਲ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਕਰਕੇ ਆਪਾਂ ਚਲੇ ਜਾਣਾ। ਨਾ, ਇਦਾਂ ਨਹੀਂ ਫੈਸਲੇ ਹੁੰਦੇ। ਸਿੱਖ ਕੌਮ ਉਹਦੇ ਤੇ ਡਿਲੀਬਰੇਟ ਕਰੇਗੀ, ਉਹਦੇ ਤੇ ਆਪਣੇ ਵਿਚਾਰ ਰੱਖੇਗੀ, ਜਿਹੜੇ ਬੰਦੇ ਉੱਥੇ ਬੈਠੇ ਨੇ। ਤੇ ਉਹਨਾਂ ਉਸ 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 ਜਿਹੜਾ ਇਕੱਠ ਹੁੰਦਾ ਹੈ, ਉਹਦੇ ਵਿੱਚੋਂ ਪਹਿਲਾਂ ਤਾਂ ਜਿਹੜਾ ਪੁਰਾਤਨ ਸਿਸਟਮ ਸੀਗਾ ਕਿ ਵੀ ਆਪਾਂ ਪੰਜ ਬੰਦਿਆਂ ਨੂੰ ਚੁਣੀਏ, ਇਕੱਠ ਵਿੱਚੋਂ ਚੁਣੀਏ, ਜਿਹੜੇ ਕਿ ਪੰਜ ਪਿਆਰੇ, ਪੰਜ ਪ੍ਰਧਾਨੀ ਦੀ ਆਪਾਂ ਗੱਲ ਕਰਦੇ ਹਾਂ, ਉਹ ਪੰਜ ਪਿਆਰੇ ਚੁਣੇ ਜਾਂਦੇ ਨੇ। ਬੰਦੇ ਆਪਣੇ ਜਿਹੜੇ ਨੇ ਸੰਸਥਾਵਾਂ ਦੇ, ਭਾਵੇਂ ਉਹ ਨੁਮਾਇੰਦੇ ਹੋਣ, ਭਾਵੇਂ ਉੱਦਾਂ ਵੀ ਇੰਡੀਵਿਜੂਅਲ ਹੋਣ, ਉਹ ਆਪਣੇ ਵਿਚਾਰ ਰੱਖਦੇ ਨੇ। ਉਹਨਾਂ ਵਿਚਾਰਾਂ ਨੂੰ ਵੇਖ ਕੇ ਫਿਰ ਆ ਜਿਹੜੇ ਪੰਜ ਹੁੰਦੇ ਨੇ, ਇਹ ਉਸ ਹਿਸਾਬ ਨਾਲ ਜਾ ਕੇ ਤੇ ਆਪਣਾ ਇੱਕ ਖਲੜਾ ਤਿਆਰ ਕਰਦੇ ਨੇ। ਇਹ ਵੀ ਨਹੀਂ ਜ਼ਰੂਰੀ, ਪੁਰਾਤਨ ਸਮੇਂ ਤੇ ਵੀ ਇਹ ਵੀ ਹੋਇਆ ਕਿ ਜਦੋਂ ਉੱਥੇ ਸਰਬੱਤ ਖਾਲਸਾ ਸੱਦਿਆ ਗਿਆ ਤੇ ਅਠਾਰਾਂ ਅਠਾਰਾਂ ਦਿਨ ਉੱਥੇ ਸਿੱਖ ਨਹੀਂ ਉੱਠੇ ਸੀਗੇ, ਜਦ ਤਾਈਂ ਫੈਸਲਾ ਨਹੀਂ ਹੋਇਆ ਸੀਗਾ ਕੌਮ ਲਈ।